Welcome to my channel. ਅੱਜ ਅਸੀਂ ਢੇਊ ਦਾ ਅਚਾਰ ਬਣਾਵਾਂਗੇ। ਢੇਊ ਜਿਹੜੇ ਆ ਇਸ ਸੀਜ਼ਨ ਦੇ ਵਿੱਚ ਬਰਸਾਤਾਂ ਵਿੱਚ ਆਉਂਦੇ ਆ ਤੇ ਅਸੀਂ ਦੇਖ ਲੈਂਦੇ ਆ ਕਿ ਅਸੀਂ ਕਿਸ ਤਰ੍ਹਾਂ ਅੱਜ ਢੇਊ ਦਾ ਅਚਾਰ ਬਣਾਵਾਂਗੇ।
ਹਾਂਜੀ, ਢੇਊ ਜਿਹੜੇ ਆ ਸਾਡੇ 2 ਕਿਲੋ ਆ। ਇਹਨੂੰ ਅਸੀਂ ਪਹਿਲਾਂ ਅੱਛੀ ਤਰ੍ਹਾਂ ਵਾਸ਼ ਕਰ ਲਿਆ ਸੀ, ਕਿਉਂਕਿ ਢੇਊ ਦੇ ਉੱਤੇ ਕਾਫੀ ਸਾਰੀ ਮਿੱਟੀ ਲੱਗੀ ਹੁੰਦੀ ਆ, ਉਹ ਸਾਨੂੰ ਅੱਛੀ ਤਰ੍ਹਾਂ ਮਲ ਮਲ ਕੇ ਧੋ ਕੇ ਲਾਹੁਣੀ ਪੈਂਦੀ ਆ। ਇਸ ਕਰਕੇ ਮੈਂ ਪਹਿਲਾਂ ਇਹਨਾਂ ਨੂੰ ਧੋ ਕੇ ਹਵਾ ਵਿੱਚ ਸੁਕਾ ਲਿਆ ਤਾਂ ਕਿ ਇਹਦਾ ਜਿਹੜਾ ਉੱਪਰ ਪਾਣੀ ਸੀ ਸਾਰਾ ਉਹ ਸੁੱਕ ਸਕੇ। ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਜਿਹੜੇ ਢੇਊ ਹੁੰਦੇ ਆ, ਉਹਨਾਂ ਦਾ ਅਚਾਰ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ ਆ ਤੇ ਬਰਸਾਤ ਦੇ ਮੌਸਮ 'ਚ ਹੀ ਮਿਲਦੇ ਆ, ਕਿਉਂਕਿ ਇਹ ਇਹਨਾਂ ਦਿਨਾਂ ਦੇ ਵਿੱਚ ਇਹਦਾ ਸੀਜ਼ਨ ਹੁੰਦਾ ਆ। ਢੇਊ ਦਾ ਅਚਾਰ ਜਿਹੜਾ ਆ ਅਸੀਂ ਇਹਨਾਂ ਦਿਨਾਂ 'ਚ ਬਣਾ ਕੇ ਰੱਖ ਸਕਦੇ ਆ ਤੇ ਸਟੋਰ ਕਰ ਸਕਦੇ ਆ। ਅਸੀਂ ਜਿਹੜੇ ਤਰੀਕੇ ਨਾਲ ਤੁਹਾਨੂੰ ਬਣਾਉਣਾ ਦੱਸਾਂਗੇ, ਤੁਸੀਂ ਲੰਬੇ ਸਮੇਂ ਤੱਕ ਇਹਨੂੰ ਰੱਖ ਸਕੋਗੇ। ਢੇਊ ਦਾ ਅਚਾਰ ਜਿਹੜਾ ਆ ਖਾਣਾ ਬਹੁਤ ਵਧੀਆ ਹੁੰਦਾ ਆ ਔਰ ਟੇਸਟੀ ਵੀ ਹੁੰਦਾ ਆ। ਕਟਹਲ ਦੀ ਇੱਕ ਜਿਹੜੀ ਹੈਗੀ ਆ ਟਾਈਪ ਆ, ਕਿਉਂਕਿ ਇਹਦੀ ਜਿਹੜੀ ਸ਼ਕਲ ਹੈਗੀ ਆ ਇਹ ਕੁਛ ਇਸ ਤਰੀਕੇ ਦੀ ਹੈਗੀ ਆ। ਵੈਸੇ ਇਹ ਅੰਦਰੋਂ ਸੌਫਟ ਹੁੰਦਾ ਤੇ ਇਹਦੇ ਵਿੱਚ ਅੰਦਰ ਗਿਟਕਾਂ ਜਿਹੜੀਆਂ ਹੁੰਦੀਆਂ, ਆਪਾਂ ਉਹਨਾਂ ਨੂੰ ਗਿਟਕਾਂ ਸਮੇਤ ਹੀ ਅਚਾਰ ਦੇ ਵਿੱਚ ਅਸੀਂ ਵਰਤ ਸਕਦੇ ਹਾਂ। ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲੈਂਦੇ ਆ। ਇਹ ਅਚਾਰ ਵੈਸੇ ਅੰਬ ਦੀ ਤਰ੍ਹਾਂ ਹੀ ਪੈਂਦਾ ਆ, ਸੇਮ ਉਹੀ ਤਰੀਕੇ ਦੇ ਨਾਲ ਇਹ ਅਚਾਰ ਜਿਹੜਾ ਤਿਆਰ ਹੁੰਦਾ ਆ। ਬਾਕੀ ਇਹਦੇ ਬੈਨੀਫਿਟ ਅਸੀਂ ਤੁਹਾਨੂੰ ਨਾਲ ਨਾਲ ਦੱਸਾਂਗੇ। ਜਦੋਂ ਇਹਨਾਂ ਦੇ ਉੱਪਰੋਂ ਪਾਣੀ ਸੁੱਕ ਸਕੇ, ਅਸੀਂ ਇਹਨੂੰ ਕੱਟਣਾ ਸ਼ੁਰੂ ਕਰਾਂਗੇ। ਦੇਖੋ, ਇਸ ਤਰ੍ਹਾਂ ਦਾ ਇਹ ਵਿੱਚੋਂ ਦਿਖਾਈ ਦਊਗਾ। ਇਹਨੂੰ ਛਿੱਲ ਸਮੇਤ ਹੀ ਪਾਇਆ ਜਾਂਦਾ ਆ। ਸੋ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਮੈਂ ਛੋਟੇ ਪੀਸ ਕਰ ਲੂੰਗੀ। ਥੋੜਾ ਜਿਹਾ ਚਿਪਚਿਪਾ ਜਿਹਾ ਹੱਥਾਂ ਨੂੰ ਲੱਗਦਾ ਆ। ਤੁਸੀਂ ਇਹ ਜਿਹੜੀ ਚਿਪਚਿਪਾ ਜਿਹੜਾ ਹੈਗਾ, ਇਹਨੂੰ ਹਟਾਉਣ ਲਈ ਤੁਸੀਂ ਸਰ੍ਹੋਂ ਦਾ ਤੇਲ ਹੱਥਾਂ ਨੂੰ ਲਗਾ ਸਕਦੇ ਆ। ਮੈਂ ਨਹੀਂ ਲਗਾਇਆ, ਮੈਂ ਇਸ ਤਰ੍ਹਾਂ ਹੀ ਕੱਟ ਰਹੀ ਹਾਂ। ਅੱਛੀ ਤਰ੍ਹਾਂ ਬਾਅਦ 'ਚ ਤੁਸੀਂ ਹੱਥ ਜਿਹੜੇ ਆ ਧੋ ਲੈਣਾ, ਤਦ ਵੀ ਇਹ ਜਿਹੜੀ ਚਿਪਚਿਪਾਹਟ ਹਟ ਜਾਊਗੀ। ਦੇਖੋ, ਇੰਨੇ ਛੋਟੇ ਛੋਟੇ ਪੀਸ ਮੈਂ ਕੱਟ ਲਊਂਗੀ। ਇਹ ਅਚਾਰ ਜਿਹੜਾ ਹੈ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਹਾਂਜੀ, ਕੱਟ ਕੇ ਅਸੀਂ ਢੇਊ ਤਿਆਰ ਕਰ ਲਏ ਆ। ਕੱਲ ਅਸੀਂ ਬਾਜ਼ਾਰ ਤੋਂ ਢੇਊ ਲੈ ਕੇ ਆਏ ਸੀ ਤਾਂ ਅੱਜ ਉਹ ਪੀਲੇ ਹੋਣੇ ਵੀ ਸ਼ੁਰੂ ਹੋ ਗਏ। ਸੋ ਮੈਂ ਕੱਟ ਕੇ ਤਿਆਰ ਕਰ ਲਏ ਆ। ਹੁਣ ਆਪਾਂ ਇਹਨੂੰ ਪੱਖੇ ਥੱਲੇ ਰੱਖਾਂਗੇ ਤਾਂ ਕਿ ਇਹਨਾਂ ਦੇ ਵਿੱਚ ਦੀ ਜਿਹੜੀ ਨਮੀ ਆ ਸੁੱਕ ਸਕੇ। ਹਾਂਜੀ, ਜਾਂ ਇਹਨੂੰ ਤੁਸੀਂ 10 ਮਿੰਟ ਧੁੱਪ 'ਚ ਰੱਖ ਲਓ ਜਾਂ ਫਿਰ ਪੱਖੇ ਦੇ ਨੀਚੇ ਇਹਨੂੰ 10 ਮਿੰਟ ਰੱਖ ਲਓ ਤਾਂ ਕਿ ਇਹਦੇ ਵਿੱਚ ਜਿਹੜਾ ਨਮੀ ਆ ਸੁੱਕ ਸਕੇ।
ਹਾਂਜੀ, ਢੇਊ ਅਸੀਂ ਸਾਰੇ ਕੱਟ ਕੇ ਤਿਆਰ ਕਰ ਲਏ ਆ। ਦੇਖੋ, ਢੇਊ ਜਿਹੜੇ ਆ ਬਹੁਤ ਜਲਦੀ ਇਹ ਜਿਹੜੇ ਪੋਲੇ ਪੈਣੇ ਸ਼ੁਰੂ ਹੋ ਜਾਂਦੇ, ਸੌਫਟ ਹੋ ਜਾਂਦੇ, ਇਸ ਤਰ੍ਹਾਂ ਰੰਗ ਚੇਂਜ ਹੋ ਜਾਂਦਾ ਆ। ਸੋ ਜਿਸ ਦਿਨ ਵੀ ਤੁਸੀਂ ਲੈ ਕੇ ਆਓ, ਉਸੇ ਦਿਨ ਬਣਾਉਣ ਦੀ ਕੋਸ਼ਿਸ਼ ਕਰੋ। ਅਸੀਂ ਦੂਸਰੇ ਦਿਨ ਬਣਾ ਰਹੇ ਹਾਂ, ਥੋੜੇ ਥੋੜੇ ਇਹ ਪੀਲੇ ਵੀ ਹੋ ਗਏ ਆ, ਪਰ ਅਸੀਂ ਇਸ ਤਰ੍ਹਾਂ ਹੀ ਇਹਨੂੰ ਅਚਾਰ ਵਿੱਚ ਪਾ ਲਾਂਗੇ। ਹਾਂਜੀ, ਮਸਾਲੇ ਲਏ ਆ ਮੈਂ, ਇਹ ਮੈਂ ਹਲਦੀ ਲਈ ਆ, ਇੱਧਰ ਮੈਂ ਨਮਕ ਲੈ ਲਿਆ ਇੱਕ ਕਟੋਰੀ। 2 ਕਿਲੋ ਸਾਡੇ ਢੇਊ ਆ, ਉਸ ਦੇ ਵਾਸਤੇ ਮਸਾਲਾ। ਮੈਂ ਮਿਰਚ ਘੱਟ ਪਾਉਂਗੀ, ਬੱਚੇ ਘੱਟ ਖਾਂਦੇ ਮਿਰਚ। ਮੇਥੀ ਦਾਣਾ ਇਹ ਵੀ ਮੈਂ ਬਹੁਤ ਘੱਟ ਪਾਇਆ, ਇਹਦੇ ਵਿੱਚ ਤੁਸੀਂ 10 ਗ੍ਰਾਮ ਪਾਉਣਾ ਹੈ। ਮੈਂ ਘੱਟ ਪਾ ਰਹੀ ਕਿਉਂਕਿ ਬੱਚੇ ਕੌੜੇ ਹੁੰਦੇ ਆ ਤਾਂ ਖਾਂਦੇ ਘੱਟ ਆ ਸਾਡੇ। ਤੇ ਇਹਦੇ ਵਿੱਚ ਮੈਂ ਕਲੌਂਜੀ ਪਾਈ ਆ, ਕਲੌਂਜੀ ਮੇਰੀ 30 ਗ੍ਰਾਮ ਆ, ਸੌਂਫ ਵੀ 30 ਗ੍ਰਾਮ ਆ। ਹਾਂਜੀ, ਇਹਦੇ ਵਿੱਚੋਂ ਸੌਂਫ ਔਰ ਮੇਥੇ ਜਿਹੜੇ ਆ ਅਸੀਂ ਥੋੜੇ ਜਿਹੇ ਇਹਨਾਂ ਨੂੰ ਬਰੀਕ ਕਰ ਲਾਂਗੇ, ਬਾਕੀ ਚੀਜ਼ਾਂ ਇਦਾਂ ਹੀ ਅਸੀਂ ਪਾ ਲਾਂਗੇ। ਮੇਥੇ ਔਰ ਸੌਂਫ ਜਿਹੜੇ ਆ ਉਹਨਾਂ ਨੂੰ ਥੋੜਾ ਜਿਹਾ ਬਰੀਕ ਕਰ ਲਈਏ। ਥੋੜਾ ਥੋੜਾ ਬਰੀਕ ਕੀਤਾ ਹੋਵੇ ਤਾਂ ਅਚਾਰ ਦੇ ਵਿੱਚ ਇਹ ਟੇਸਟੀ ਲੱਗਦੇ ਆ। ਇਸ ਤਰ੍ਹਾਂ ਦਾ ਜਿਹੜਾ ਮਸਾਲਾ ਤਿਆਰ ਹੋ ਗਿਆ ਹੈ, ਥੋੜਾ ਥੋੜਾ ਬਰੀਕ ਔਰ ਥੋੜਾ ਥੋੜਾ ਮੋਟਾ ਰਿਹਾ ਇਹ। ਹੁਣ ਅਸੀਂ ਇਹਦੇ ਵਿੱਚ ਸਾਰਾ ਮਿਕਸ ਕਰ ਲਾਂਗੇ। ਸਭ ਤੋਂ ਪਹਿਲਾਂ ਅਸੀਂ ਹਲਦੀ ਪਾ ਲਾਂਗੇ। ਹਲਦੀ ਮੇਰੀ 200 ਗ੍ਰਾਮ, ਨਮਕ ਜਿਹੜਾ ਆ ਉਹ ਵੀ 200 ਗ੍ਰਾਮ ਆ। ਅਗਰ ਘੱਟ ਹੋਵੇ ਤਾਂ ਤੁਸੀਂ ਨਮਕ ਬਾਅਦ ਚੋਂ ਵੀ ਪਾ ਸਕਦੇ ਆ। ਹੁਣ ਅਸੀਂ ਲਾਲ ਮਿਰਚ ਔਰ ਕਲੌਂਜੀ ਪਾਤੀ। ਉਹੀ ਜਿਹੜੇ ਮਸਾਲੇ ਸੀ ਸੌਂਫ ਔਰ ਮੇਥੇ, ਉਹ ਵੀ ਅਸੀਂ ਪਾ ਲਏ ਆ। ਹਾਂਜੀ, ਕਸ਼ਮੀਰੀ ਮਿਰਚ ਜਿਹੜੀ ਆ ਉਹ ਅਸੀਂ ਪਾ ਲੈਂਦੇ ਆ ਕਿਉਂਕਿ ਇਹ ਸਿਰਫ ਕਲਰ ਹੀ ਦਿੰਦੀ ਆ, ਕੌੜੀ ਨਹੀਂ ਹੁੰਦੀ। ਐਂਡ ਵਿੱਚ ਅਸੀਂ ਸਰੋਂ ਦਾ ਜਿਹੜਾ ਤੇਲ ਆ ਉਹ ਪਾ ਲਾਂਗੇ। ਸਰੋਂ ਤੇਲ ਵੀ ਮੈਂ 200 ਗ੍ਰਾਮ ਹੀ ਪਾਉਂਗੀ। ਜਦੋਂ ਅਸੀਂ ਇਹ ਅਚਾਰ ਜਿਹੜਾ ਹੈ ਮਿਕਸ ਕਰ ਲਿਆ, ਉਸ ਤੋਂ ਬਾਅਦ ਅਸੀਂ ਕਿਸੇ ਬਰਤਨ 'ਚ ਜਦੋਂ ਪਾਵਾਂਗੇ ਉਦੋਂ ਤੁਸੀਂ ਬਾਕੀ ਦਾ ਤੇਲ ਜਿਹੜਾ ਆ ਮਿਕਸ ਕਰਨਾ ਆ। ਫਿਲਹਾਲ ਅਸੀਂ 200 ਗ੍ਰਾਮ ਤੇਲ ਪਾ ਕੇ ਇਹਨੂੰ ਮਿਕਸ ਕਰ ਲੈਣਾ ਸਾਰਾ, ਤਾਂ ਕਿ ਜਿਹੜੇ ਮਸਾਲੇ ਅੱਛੀ ਤਰ੍ਹਾਂ ਕੋਟ ਹੋ ਸਕਣ। ਇਸ ਤਰ੍ਹਾਂ ਤੁਸੀਂ ਮਿਕਸ ਕਰਦੇ ਰਹਿਣਾ ਆ। ਢੇਊ ਜਿਹੜਾ ਆ ਇਹ ਬਹੁਤ ਵਧੀਆ ਹੁੰਦਾ ਆ ਖਾਣਾ। ਜਿਹੜਾ ਢੇਊ ਹੁੰਦਾ ਆ ਉਹਦੇ ਵਿੱਚ ਐਂਟੀਬੈਕਟੀਰੀਅਲ ਔਰ ਐਂਟੀ ਇਨਫਲੇਮੇਟਰੀ ਜਿਹੜੇ ਗੁਣ ਹੁੰਦੇ ਆ, ਔਰ ਇਹਦੇ ਵਿੱਚ ਵਿਟਾਮਿਨ ਸੀ ਵੀ ਹੁੰਦਾ ਆ ਤੇ ਕਾਫੀ ਸਾਰੇ ਮਿਨਰਲ ਵੀ ਆਪਾਂ ਨੂੰ ਇਹਦੇ ਤੋਂ ਮਿਲ ਸਕਦੇ ਆ ਜੇ ਅਸੀਂ ਇਹਦਾ ਸੇਵਨ ਕਰਦੇ ਰਹੀਏ। ਦੇਖੋ ਇਸ ਤਰ੍ਹਾਂ ਇਹ ਕੋਟ ਹੋ ਰਿਹਾ ਆ। ਇਹਦੇ ਵਿੱਚ ਉਹੀ ਮਸਾਲੇ ਪੈਂਦੇ ਆ ਜੋ ਅੰਬ ਦੇ ਵਿੱਚ ਪੈਂਦੇ ਆ, ਅੰਬ ਦੇ ਅਚਾਰ 'ਚ ਸੇਮ ਹੀ ਉਹੀ ਮਸਾਲੇ ਪੈਂਦੇ ਆ। ਅਗਰ ਤੁਸੀਂ ਇਹਦੇ ਵਿੱਚ ਰਾਈ ਪਾਉਣੀ ਚਾਹੋ ਤੇ ਉਹ ਵੀ ਪਾ ਸਕਦੇ ਆ, ਮੈਂ ਨਹੀਂ ਪਾਈ। ਦੇਖੋ ਬਿਲਕੁਲ ਕੋਟ ਹੋ ਗਿਆ ਸਾਰਾ ਕੁਝ।
ਅੱਛੀ ਤਰ੍ਹਾਂ ਜਿਹੜਾ ਅਚਾਰ ਆ ਬਣ ਗਿਆ ਆ। ਹਾਂਜੀ, ਅਚਾਰ ਜਿਹੜਾ ਆ ਸਾਡਾ ਜਿਹੜਾ ਪੈ ਚੁੱਕਿਆ ਹੈ। ਹੁਣ ਅਸੀਂ ਇਹਨੂੰ ਦੋ ਧੁੱਪ ਲਗਾ ਲਾਂਗੇ ਤੇ ਫਿਰ ਇਹ ਖਾਣ ਯੋਗ ਬਣ ਜਾਊਗਾ। ਜਦੋਂ ਵੀ ਤੁਸੀਂ ਇਹਨੂੰ ਕੰਟੇਨਰ 'ਚ ਪਾਉਣਾ ਆ ਤੇ ਇੱਕ ਗੱਲ ਧਿਆਨ ਰੱਖਣੀ ਕਿ ਕੱਚ ਦਾ ਕੰਟੇਨਰ ਹੋਵੇ ਤੇ ਬਿਲਕੁਲ ਸੁੱਕਾ ਹੋਵੇ, ਗਿੱਲਾ ਨਾ ਹੋਵੇ। ਇਹਨੂੰ ਤੁਸੀਂ ਜਦੋਂ ਕੰਟੇਨਰ 'ਚ ਪਾ ਲੈਣਾ ਆ, ਉਸ ਵੇਲੇ ਇਹਦੇ ਉੱਪਰ ਦੀ ਤੇਲ ਤੁਸੀਂ ਪਾਉਣਾ ਆ ਕਿ ਇਹਨਾਂ ਨੂੰ ਤੇਲ 'ਚ ਡਿਪ ਕਰਨਾ, ਇੰਨਾ ਤੇਲ ਤੁਸੀਂ ਪਾ ਲੈਣਾ ਆ, ਫਿਰ ਇਹ ਖਰਾਬ ਨਹੀਂ ਹੋਣਗੇ ਬਿਲਕੁਲ ਵੀ। ਔਰ ਇਹ ਬਹੁਤ ਜ਼ਿਆਦਾ ਵਧੀਆ ਅਚਾਰ ਹੁੰਦਾ ਆ, ਸਾਨੂੰ ਇਹ ਖਾਣਾ ਚਾਹੀਦਾ, ਬੱਚਿਆਂ ਨੂੰ ਵੀ ਦੱਸਣਾ ਚਾਹੀਦਾ। ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ ਹੈਗਾ ਢੇਊ ਦਾ, ਔਰ ਇਹਦੇ ਗੁਣ ਵੀ ਦੱਸਣੇ ਚਾਹੀਦੇ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਢੇਊ ਦਾ ਅਚਾਰ ਪਾ ਕੇ ਖਾਓ, ਹੈਲਦੀ ਰਹੋ। Thank you.